ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਰਵਾਚੌਥ ਸਪੈਸ਼ਲ ਸੂਟ ਲੈ ਕੇ ਆਇਆ ਤੁਹਾਡੇ ਲਈ। ਸਭ ਤੋਂ ਪਹਿਲਾਂ ਦੇਖੋ ਰੈੱਡ ਵਾਲਾ ਸੂਟ, ਹੈਂਡ ਵਰਕ ਉੱਪਰ ਰੈਡੀ ਕੀਤਾ ਹੋਇਆ, ਪਿਓਰ ਕਰੇਵ, ਨੈਚੁਰਲ ਕਰੇਵ ਦੇ ਉੱਪਰ ਆਪਾਂ ਰੈਡੀ ਕਰਵਾਇਆ। ਆ ਹੈਗਾ ਜੀ ਫਰੰਟ ਇਸ ਦਾ, ਬਹੁਤ ਹੈਵੀ, ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ। ਬ੍ਰਾਈਡਲ ਸੂਟ ਹੈ ਜੀ ਇਹ, ਕਿਉਂਕਿ ਭੈਣਾਂ ਨੂੰ ਹੁੰਦਾ ਕਿ ਕਰਵਾਚੌਥ ਤੇ ਹੈਵੀ ਸੂਟ ਪਾਈਏ। ਆ ਦੇਖੋ ਜੀ, ਇਹ ਵਾਲਾ ਡਿਜ਼ਾਈਨ ਤੁਸੀਂ ਚਾਹੋ ਤਾਂ ਪੌਂਚਿਆਂ ਤੇ ਜਾਂ ਤੁਸੀਂ ਬਾਜੂ ਤੇ ਬਣਵਾ ਸਕਦੇ ਹੋ। ਇਹ ਵਾਲਾ ਜੀ ਇਸ ਦਾ ਚਨੂਨ ਦਾ ਦੁਪੱਟਾ, ਇਸ ਤਰ੍ਹਾਂ ਸਾਈਡ ਤੇ ਲੈਸ ਲੱਗੀ ਹੋਈ ਮਿਲੂਗੀ ਤੁਹਾਨੂੰ। ਆ ਹੈਗਾ ਇਸ ਦੇ ਵਿੱਚ ਨੈਕਸਟ ਕਲਰ, ਕਿਉਂਕਿ ਕਰਵਾਚੌਥ ਤੇ ਡਾਰਕ ਕਲਰ ਹੀ ਭੈਣਾਂ ਪਸੰਦ ਕਰਦੀਆਂ ਨੇ। ਹਾਂਜੀ, ਆ ਹੈਗਾ ਨੈਕਸਟ ਆਰਟੀਕਲ, ਔਰਗੈਂਜਾ ਬੇਸ। ਇਹ ਹੈਗੀ ਹੈ ਜੀ ਇਹਦੀ ਸ਼ਰਟ ਤੇ ਨਾਲ ਹੈਗੀ ਹੈ ਸਿਲਕ ਦੀ bottom with bottom work. Organza ਦਾ ਤੁਹਾਨੂੰ ਦੁਪੱਟਾ ਮਿਲੇਗਾ। ਹਾਂਜੀ, ਨੈਕਸਟ ਹੈਗੀ ਆ ਸ਼ਿਮਰ ਖੁਸ਼ਬੂ ਵਾਲੀ, 1300 ਇਹਦਾ ਰੇਟ ਰਹਿਣ ਵਾਲਾ। ਪਿਓਰ ਮਸ਼ਲੀਨ ਦਾ ਇਹਦੇ ਨਾਲ 2.5 ਮੀਟਰ ਦਾ ਦੁਪੱਟਾ, 3.5 ਮੀਟਰ ਕੱਟ ਵਾਲਾ ਸੂਟ ਹੈ ਇਹ। ਬਹੁਤ ਹੀ ਪਿਆਰਾ ਸੂਟ ਹੈ, ਆਲ ਓਵਰ ਸੂਟ ਮਿਲੇਗਾ ਤੁਹਾਨੂੰ। ਕੱਪੜੇ ਵਿੱਚ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਤੇ ਆਹ ਹੈਗਾ ਜੀ ਦੁਪੱਟਾ, ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਵੀ ਦਿਖਾਉਣੇ ਆ। ਹਾਂਜੀ, ਆਹ ਹੈਗੇ ਨੇ ਇਸ ਦੇ ਵਿੱਚ ਕਲਰ। ਦੁਪੱਟੇ ਵੀ ਇਹਨਾਂ ਨਾਲ ਪੂਰੇ ਖੁੱਲੇ ਡੁੱਲੇ ਨੇ। ਤੇ ਨੈਕਸਟ ਆਪਣੇ ਕੋਲ ਹੈਗੇ ਨੇ ਜੀ ਕੈਮਰਿਕ ਕਾਟਨ ਦੇ ਸੂਟ। ਇਹਨਾਂ ਦਾ ਜਿਹੜਾ ਰੇਟ ਰਹਿਣ ਵਾਲਾ ਉਹ ਹੈਗਾ 400 ਰੁਪਏ। ਕਾਟਨ ਦਾ ਦੁਪੱਟਾ, ਕੈਮਰਿਕ ਕਾਟਨ ਦਾ ਸੂਟ ਮਿਲੇਗਾ ਤੁਹਾਨੂੰ। ਆਹ ਹੈਗੇ ਨੇ ਇਸ ਦੇ ਵਿੱਚ colour. Next again cambric cotton, ਇਹਨਾਂ ਦਾ ਰੇਟ 450 ਰੁਪਏ। ਕਲਰ ਤੁਸੀਂ ਦੇਖ ਸਕਦੇ ਹੋ, ਕਲਰ ਸਾਰੇ ਬਹੁਤ ਪਿਆਰੇ ਨੇ। ਦੁਪੱਟਾ ਨਾਲ ਮਿਲੇਗਾ ਤੁਹਾਨੂੰ ਕਾਟਨ ਦਾ। ਆ ਔਰਗੈਂਜਾ ਦੇ ਵਿੱਚ ਆਪਣੇ ਕੋਲੇ ਕਲਰ ਨੇ, ਦੇਖੋ ਜੀ। ਆਹ ਦੇਖੋ, ਗਲੇ ਉੱਪਰ ਇਸ ਤਰ੍ਹਾਂ ਵਰਕ ਆਏਗਾ। ਇਹ ਵੀ ਔਰਗੈਂਜਾ ਬੇਸ ਦੇ ਉੱਪਰ ਹੈ।